ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਗਉੜੀ ਦੀ ਵਾਰ ਦੇ ਵਿੱਚ ਪਾਤਸ਼ਾਹ ਜੀ ਦੇ ਬਾਰ੍ਹਵੇਂ ਸ਼ਲੋਕ ਸਤਿਗੁਰਾਂ ਦੇ ਆਰੰਭ ਹੁੰਦੇ ਹਨ। ਤਿੰਨ ਸੌ ਵੀਹ ਅਤੇ ਇੱਕੀ ਅੰਗ ਤੇ ਪਾਤਸ਼ਾਹ ਜੀ ਦੇ ਸ਼ਲੋਕ ਸੁਭਾਏਮਾਨ ਹਨ ਜੀ। ਸਤਿਗੁਰੂ ਜੀ ਪੰਚਮ ਪਾਤਸ਼ਾਹ ਜੀ ਭਾਈ ਆਪਣੀ ਰਸਨਾ ਤੋਂ, ਮੁਖਾਰਬਿੰਦ ਤੋਂ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ ਜੀ। ਸ਼ਲੋਕ ਮਹੱਲਾ ਪੰਜਵਾਂ। ਨਾਨਕ ਆਏ ਸੇ ਪ੍ਰਵਾਨ ਹੈ, ਜਿਨ ਹਰ ਉਠਾ ਚਿੱਤ ਗਾਲੀ ਅਲ ਭੁਲਾਲੀਆ ਅਮਨ ਆਵੇ ਮਿਤ। ਧੰਨ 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 ਸਰਦਾਰ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਪਣੀ ਰਸਨਾ ਤੋਂ ਬਚਨ ਕਰਦੇ ਹਨ, ਨਾਨਕ ਆਏ ਸੇ ਪ੍ਰਵਾਨ ਹੈ। ਮਹਾਰਾਜ ਜੀ ਕਹਿੰਦੇ ਇਸ ਸੰਸਾਰ ਦੇ ਵਿੱਚ, ਜਗਤ ਦੇ ਵਿੱਚ, ਸ੍ਰਿਸ਼ਟੀ ਦੇ ਵਿੱਚ ਉਹਦਾ ਜੀਵ ਦਾ ਆਇਆ ਪ੍ਰਵਾਨ ਹੈ। ਨਾਨਕ ਆਇਆ ਸੋ ਪ੍ਰਵਾਨ ਹੈ, ਜਿਸ ਹਰ ਉਠਾ ਚਿੱਤ, ਜਿਹਨੇ ਹਰੀ ਦਾ ਨਾਮ ਚਿੱਤ ਵਿੱਚ ਵਸਾ ਲਿਆ। ਮਹਾਰਾਜ ਜੀ ਕਹਿੰਦੇ ਜਿਹਨੇ ਸਿਰਜਣਹਾਰ ਨੂੰ, ਹਰੀ ਨੂੰ, ਪ੍ਰਭੂ ਨੂੰ, ਠਾਕੁਰ ਨੂੰ ਆਪਣੇ ਚਿੱਤ ਵਿੱਚ ਪ੍ਰਗਟ ਕਰ ਲਿਆ, ਵਸਾ ਲਿਆ, ਜਿਹਦਾ ਮਨ ਉਹਦੇ ਚਰਨਾਂ ਵਿੱਚ ਅਰਪਣ ਹੋ ਗਿਆ। ਮਹਾਰਾਜ ਜੀ ਕਹਿੰਦੇ ਨਾਨਕ ਉਹ ਆਇਆ, ਉਹਦਾ ਸ੍ਰਿਸ਼ਟੀ ਵਿੱਚ ਆਉਣਾ ਪ੍ਰਵਾਨ ਹੋ ਗਿਆ। ਗਾਲੀ ਆਲ ਭੁਲਾਲੀਆ ਗਮ ਨ ਆਵੇ ਮਿੱਤ। ਮਹਾਰਾਜ ਜੀ ਕਹਿੰਦੇ ਨਹੀਂ ਤਾਂ ਭਾਈ ਫਾਲਤੂ ਦੀਆਂ ਗੱਲਾਂ ਜਿਹੜੀਆਂ ਹਨ ਉਹ ਕਿਸੇ ਕੰਮ ਨਹੀਂ ਆਉਂਦੀਆਂ। ਮਹਾਰਾਜ ਜੀ ਕਹਿੰਦੇ ਜੇ ਕੋਈ ਮਨੁੱਖ ਆਵੇ ਫਾਲਤੂ ਦੀਆਂ ਧੱਕ ਮਾਰੀ ਜਾਵੇ, ਗੱਲਾਂ ਕਰੀ ਜਾਵੇ, ਤੇ ਮਹਾਰਾਜ ਜੀ ਕਹਿੰਦੇ ਉਹਨੂੰ ਪ੍ਰਭੂ ਨੂੰ ਪਾ ਨਹੀਂ ਸਕਦਾ, ਹਰੀ ਦੀ ਪ੍ਰਾਪਤੀ ਨਹੀਂ ਕਰ ਸਕਦਾ, ਉਹ ਕਿਸੇ ਕੰਮ ਦੀਆਂ ਨਹੀਂ ਹਨ। ਮਹੱਲਾ ਪੰਜਵਾਂ।
ਅਗਲਾ ਸ਼ਬਦ ਮਹਾਰਾਜ ਜੀ ਆਰੰਭ ਕਰਦੇ ਹਨ। ਪਾਰ ਬ੍ਰਹਮ ਪ੍ਰਭ ਦ੍ਰਿਸ਼ਟੀ ਆਵਾ, ਪੂਰਨ ਅਗਮ ਬਿਸਮਾਦ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਗੁਰਸਿੱਖ ਪਿਆਰਿਆਂ ਨੂੰ, ਭਗਤਾਂ ਨੂੰ ਪਾਰ ਬ੍ਰਹਮ ਪ੍ਰਭੂ ਦ੍ਰਿਸ਼ਟੀ ਆਇਆ, ਜਿਨ੍ਹਾਂ ਨੂੰ ਨਜ਼ਰ ਆਇਆ, ਮਹਾਰਾਜ ਜੀ ਕਹਿੰਦੇ ਪੂਰਨ ਅਗਮ ਆ ਬਿਸਮਾਦ। ਮਹਾਰਾਜ ਜੀ ਕਹਿੰਦੇ ਉਹ ਸੱਚੇ ਪ੍ਰਭੂ ਦੇ ਵਿੱਚ ਵਿਸਮਾਦ ਹੋ ਗਏ। ਉਹਨਾਂ ਦੀ ਲਿਵ ਧੁਨੀ ਸੁਰਤੀ ਜਿਹੜੀ ਸੀ ਉਹਦੇ ਨਾਲ ਗੰਢੀ ਗਈ, ਜੁੜ ਗਈ। ਉਹਨਾਂ ਨੂੰ ਇਸ ਨੇਤਰ ਤੋਂ ਉਹ ਨਜ਼ਰ ਹੁੰਦਾ ਹੈ, ਨਹੀਂ ਤਾਂ ਦੁਨੀਆ ਦੇ ਵਿੱਚ ਸ੍ਰਿਸ਼ਟੀ ਵਿੱਚ ਬਹੁਤ ਜ਼ਿਆਦਾ ਅੰਨ੍ਹਾਪਣ ਹੈ। ਜਿਨ੍ਹਾਂ ਨੇ ਇਹ ਕਾਰਜ ਪੂਰਨ ਕਰ ਲਿਆ, ਮਹਾਰਾਜ ਜੀ ਕਹਿੰਦੇ ਉਹਨਾਂ ਨੇ ਪਾਰ ਬ੍ਰਹਮ ਉਹਨਾਂ ਨੂੰ ਦ੍ਰਿਸ਼ਟੀ ਆ ਗਿਆ, ਨਜ਼ਰ ਆ ਗਿਆ। ਉਹ ਪੂਰਨ ਹੈ ਪਰਮੇਸ਼ਰ, ਅਗੰਮ ਹੈ, ਗਹਿਰਾ ਹੈ। ਤੇ ਮਹਾਰਾਜ ਜੀ ਕਹਿੰਦੇ ਉਹ ਪ੍ਰਕਾਸ਼ ਹੋ ਗਿਆ, ਉਹਨਾਂ ਨੂੰ ਪਰਮੇਸ਼ਰ ਦੇ ਪਿਆਰਿਆਂ ਨੂੰ ਨਜ਼ਰ ਆਇਆ। ਨਾਨਕ ਰਾਮ ਨਾਮ ਤਨ ਕੀਤਾ ਪੂਰੇ ਗੁਰ ਪ੍ਰਸਾਦ। ਮਹਾਰਾਜ ਜੀ ਕਹਿੰਦੇ ਜਦੋਂ ਪੂਰਾ ਗੁਰੂ ਪ੍ਰਸਾਦ ਕਿਰਪਾ ਕਰ ਦੇਣ, ਪ੍ਰਸਾਦ ਤੋਂ ਭਾਵ ਕਿਰਪਾ ਹੁੰਦੀ ਹੈ। ਪ੍ਰਸਾਦ ਲਬਦ ਅਲੱਗ ਏ, ਪ੍ਰਸਾਦ ਲਬਦ ਅਲੱਗ ਹੈ। ਪ੍ਰਸਾਦ ਹੁੰਦਾ ਹੈ ਛਕਣ ਵਾਸਤੇ, ਪ੍ਰਸਾਦ ਹੁੰਦਾ ਕਿਰਪਾ। ਗੁਰੂ ਦੀ ਕਿਰਪਾ ਦੇ ਨਾਲ ਮਹਾਰਾਜ ਜੀ ਕਹਿੰਦੇ ਨਾਨਕ ਰਮਾ ਹੋਇਆ ਨਾਮ ਜਿਹੜਾ ਧਨ ਉਹ ਪ੍ਰਾਪਤ ਹੁੰਦਾ ਹੈ। ਪਾਤਸ਼ਾਹ ਜੀ ਕਹਿੰਦੇ ਸੱਚੇ ਗੁਰੂ ਦੀ ਕਿਰਪਾ ਕਰ ਦੇਣ, ਉਹ ਦ੍ਰਿਸ਼ਟੀ ਧਾਰਨ। ਮਹਾਰਾਜ ਜੀ ਕਹਿੰਦੇ ਨਾਨਕ ਰਾਮ ਨਾਮ ਧਨ ਕੀਤਾ, ਉਹਨੇ ਰਮੇ ਹੋਏ ਪ੍ਰਭੂ ਦਾ ਨਾਮ ਧਨ ਮਹਾਰਾਜ ਜੀ ਕਹਿੰਦੇ ਪ੍ਰਾਪਤ ਕਰ ਲਿਆ। ਪੌੜੀ ਪਾਤਸ਼ਾਹ ਜੀ ਪੌੜੀ ਆਰੰਭ ਕਰਦੇ ਹਨ ਜੀ। ਧੋ ਨਾ ਚੱਲੀ ਖਸਮ ਨਾਲ ਲਬ ਮੋਹ ਗੁੱਤੇ। ਮਹਾਰਾਜ ਜੀ ਕਹਿੰਦੇ ਲੋਭ ਦੇ ਵਿੱਚ ਜਿਹੜੇ ਮਨੁੱਖ, ਜਿਹੜੇ ਸੰਸਾਰੀ ਜੀਵ, ਮਹਾਰਾਜ ਜੀ ਕਹਿੰਦੇ ਲੋਭ ਵਿੱਚ ਫਸੇ ਹੋਏ ਹਨ। ਧੋ ਨਾ ਚੱਲੀ ਧੁਰ ਦਰਗਾਹ ਦੇ ਨਾਲ ਮਹਾਰਾਜ ਜੀ ਕਹਿੰਦੇ ਖਸਮ ਦਾ ਨਾਮ ਹੀ ਜਾਣਾ। ਧੋ ਨਾ ਚੱਲੀ ਖਸਮ ਨਾਲ, ਮਹਾਰਾਜ ਜੀ ਕਹਿੰਦੇ ਉਹ ਖਸਮ ਪਰਮਾਤਮਾ ਦੇ ਨਾਲ ਮਹਾਰਾਜ ਜੀ ਕਹਿੰਦੇ ਉਹ ਸੱਚਾ ਨਾਮ ਹੀ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਲਬ ਜਿਹੜਾ ਮੋਹ ਹੈ ਇਹ ਸ੍ਰਿਸ਼ਟੀ ਦੇ ਵਿੱਚ ਹੀ ਖਤਮ ਹੋ ਜਾਂਦਾ ਹੈ। ਜਿਹੜੇ ਲੋਭ ਦੇ ਵੱਸ ਹੋਏ ਮਨੁੱਖ ਮਹਾਰਾਜ ਜੀ ਕਹਿੰਦੇ ਗੁੱਤੇ ਪਏ ਹਨ, ਮਹਾਰਾਜ ਜੀ ਕਹਿੰਦੇ ਉਹਦੀ ਪ੍ਰਾਪਤੀ ਨਹੀਂ ਕਰ ਸਕਦੇ। ਕਰਤਬ ਕਰਨ ਭਲੇਰੀਆਂ ਮਦ ਮਾਇਆ ਸੁੱਤੇ।
ਮਹਾਰਾਜ ਜੀ ਕਹਿੰਦੇ ਉਹ ਐਸੇ ਕਰਤੱਵ ਕੰਮ ਕਰਦੇ ਹਨ, ਕਰਤੱਵ ਤੋਂ ਭਾਵ ਕੰਮ ਕਰਨਾ। ਉਹ ਇਸ ਕੰਮ ਦੇ ਵਿੱਚ ਹੀ, ਮਾਇਆ ਦੇ ਮੋਹ ਦੇ ਵਿੱਚ ਹੀ ਮਦ ਮਾਇਆ ਸੁੱਤੇ ਪਏ ਹਨ। ਮਹਾਰਾਜ ਜੀ ਕਹਿੰਦੇ ਐਸੇ ਮਨੁੱਖ, ਐਸੇ ਪ੍ਰਾਨੀ ਜਿਹੜੇ ਲਬ ਲੋਭ ਦੇ ਵਿੱਚ, ਮਾਇਆ ਦੇ ਮਦ ਵਿੱਚ ਹੀ ਮਹਾਰਾਜ ਜੀ ਕਹਿੰਦੇ ਲਿਬੜੇ ਪਏ ਹਨ। ਉਹ ਮਹਾਰਾਜ ਜੀ ਕਹਿੰਦੇ ਭੁਲੇਰੇ ਕੰਮ ਕਰਦੇ ਹਨ, ਜਿਹੜੇ ਕੰਮ ਨਹੀਂ ਆਉਣ ਵਾਲੇ ਕੰਮ ਹਨ ਉਹ ਕਰਦੇ ਹਨ। ਫਿਰ ਫਿਰ ਜੂਨ ਭਵਾਇਨ ਜਮ ਮਾਰਗ ਮੁੱਤੇ। ਫਿਰ ਮਹਾਰਾਜ ਜੀ ਕਹਿੰਦੇ ਜਿਹੜੇ ਮਾਇਆ ਦੇ ਮੋਹ ਦੇ ਵਿੱਚ ਸੁੱਤੇ ਹਨ, ਮਹਾਰਾਜ ਜੀ ਕਹਿੰਦੇ ਐਸੇ ਕਰਤੱਵ ਕੰਮ ਕਰਦੇ ਹਨ, ਫਿਰ ਫਿਰ ਜੂਨਾਂ ਵਿੱਚ ਭੌਂਦੇ ਹਨ। ਫਿਰ ਫਿਰ ਜੂਨ ਭਵਾਈਏ ਜਮ ਮਾਰਗ, ਜਮ ਮਾਰਗ ਤੋਂ ਉਹਨਾਂ ਨੂੰ ਕੋਈ ਬਚਾ ਨਹੀਂ ਸਕਦਾ। ਜਮ ਮਾਰਗ ਮੁੱਤੇ ਮਾਰ, ਜਮਾਂ ਦੇ ਮਾਰਗ ਉਹਨਾਂ ਨੂੰ ਪੈਣਾ ਪੈਂਦਾ ਹੈ। ਕੀਤਾ ਪਾਉਨ ਆਪਣਾ ਦੁੱਖ ਸੇਤੀ ਜੁੱਤੇ। ਮਹਾਰਾਜ ਜੀ ਕਹਿੰਦੇ ਉਹ ਆਪਣਾ ਕੀਤਾ ਪਾਉਂਦੇ ਹਨ। ਉਹ ਕੀਤਾ ਜਿਹੜੇ ਕਰਮ ਕਮਾਉਂਦੇ ਹਨ ਸੰਸਾਰ ਵਿੱਚ, ਲੋਭ ਵਾਲੀ ਬ੍ਰਿਤੀ ਰੱਖਦੇ ਹਨ। ਮਹਾਰਾਜ ਜੀ ਕਹਿੰਦੇ ਹਿੰਗਤਾ ਮੋਹ ਜਿਹੜਾ ਹੰਕਾਰ ਵਿੱਚ ਤੁਰੇ ਫਿਰਦੇ ਹਨ। ਮਹਾਰਾਜ ਜੀ ਕਹਿੰਦੇ ਕੀਤਾ ਪਾਇਨ ਆਪਣਾ, ਉਹ ਆਪਣਾ ਕੀਤਾ ਦੁੱਖ ਆਪ ਪਾਉਂਦੇ ਹਨ, ਦੁੱਖ ਸੇਤੀ ਜੁੱਤੇ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਭਾਈ ਦੁੱਖ ਭੋਗਣਾ ਪੈਂਦਾ, ਦੁੱਖ ਪਾਣਾ ਪੈਂਦਾ। ਨਾਨਕ ਨਾਏ ਵਸਾਰੀਐ ਸਭ ਮੰਦੀ ਰੁੱਤੇ। ਮਹਾਰਾਜ ਜੀ ਕਹਿੰਦੇ ਭਾਈ ਜਿਨ੍ਹਾਂ ਨੇ ਨਾਮ ਨੂੰ ਤਿਆਗਤਾ, ਵਿਸਾਰਤਾ, ਉਹਨਾਂ ਲਈ ਸਾਰੀਆਂ ਰੁੱਤਾਂ ਹੀ ਮੰਦੀਆਂ ਹਨ, ਉਹਨਾਂ ਲਈ ਕੋਈ ਸਮਾਂ ਚੰਗਾ ਨਹੀਂ ਹੈ। ਮਹਾਰਾਜ ਜੀ ਕਹਿੰਦੇ ਭਾਈ ਜਿਨ੍ਹਾਂ ਨੇ ਹਰੀ ਨੂੰ ਤਿਆਗਤਾ, ਹਰੀ ਦੇ ਨਾਮ ਨੂੰ ਭੁੱਲ ਗਏ, ਕਦੀ ਗੁਰੂ ਦੇ ਦਰਸ਼ਨ ਨਹੀਂ, ਗੁਰੂ ਦੀ ਸੰਗਤ ਨਹੀਂ ਕੀਤੀ। ਨਾਨਕ ਨਾਏ ਵਸਾਰੀਏ, ਉਹਦਾ ਨਾਮ ਨੂੰ ਵਿਸਾਰ ਕੇ ਮਹਾਰਾਜ ਜੀ ਕਹਿੰਦੇ ਫਿਰ ਭਲੀ ਰੁੱਤ ਕਿੱਥੋਂ ਆਉਣੀ ਹੈ, ਫਿਰ ਚੰਗਾ ਸਮਾਂ ਕਿੱਥੋਂ ਆਉਣਾ। ਮਹਾਰਾਜ ਜੀ ਕਹਿੰਦੇ ਉਹਨਾਂ ਲਈ ਸਾਰੀਆਂ ਰੁੱਤਾਂ, ਸਾਰੇ ਮਹੀਨੇ, ਸਾਰਾ ਸਮਾਂ ਹੀ ਮਹਾਰਾਜ ਜੀ ਕਹਿੰਦੇ ਮੰਦਾ ਹੈ। ਇਹ ਸ਼ਬਦ ਮਹਾਰਾਜ ਜੀ ਇੱਥੇ ਸ਼ਲੋਕ ਸੰਪੂਰਨ ਕਰਦੇ ਹਨ। ਅਗਲਾ ਸ਼ਲੋਕ ਤੇਰਵਾਂ ਪਾਤਸ਼ਾਹ ਜੀ ਸ਼ੁਰੂ ਕਰਦੇ ਹਨ। ਸ਼ਲੋਕ ਮਹੱਲਾ ਪੰਜਵਾਂ। ਉੱਠਦਿਆਂ ਬਹਿੰਦਿਆਂ ਸਵੰਦਿਆਂ ਸੁਖ ਸੋਏ। ਮਹਾਰਾਜ ਜੀ ਕਹਿੰਦੇ ਗੁਰਮੁਖਾਂ ਨੂੰ, ਭਗਤਾਂ ਨੂੰ, ਸਤਿਪੁਰਸ਼ਾਂ ਨੂੰ ਉੱਠਦਿਆਂ ਬਹਿੰਦਿਆਂ ਸਵੰਦਿਆਂ ਸੁਖ ਪ੍ਰਾਪਤ ਹੁੰਦਾ ਹੈ। ਕਿਉਂ? ਉੱਠਦਿਆਂ ਵੀ ਉਹਨੂੰ ਨਾਮ ਨੂੰ ਚੇਤੇ ਕਰਦਿਆਂ ਨੂੰ ਚੇਤੇ ਕਰਦੇ ਹਨ, ਪ੍ਰਭੂ ਦੇ ਸ਼ੁਕਰ ਕਰਦਿਆਂ ਨੂੰ ਉੱਠਣ ਸਾਰ। ਉਹ ਬਹਿੰਦਿਆਂ ਵੀ ਮਹਾਰਾਜ ਜੀ ਕਹਿੰਦੇ ਉਹਨੂੰ ਚੇਤੇ ਰੱਖਦੇ ਹਨ, ਸਵੰਦਿਆਂ ਵੀ, ਸੌਣ ਲੱਗਿਆਂ ਵੀ ਉਹਨੂੰ ਪ੍ਰਭੂ ਨੂੰ ਚੇਤੇ ਰੱਖਦੇ ਹਨ, ਜਿਹਨੂੰ ਸਵਾਸ ਸਵਾਸ ਕਹਿੰਦੇ ਹਨ। ਦਿਨ ਰਾਤ ਹੀ ਮਹਾਰਾਜ ਜੀ ਕਹਿੰਦੇ ਸਾਸ ਗਰਾਸ ਭੋਜਨ ਛਕਦਿਆਂ, ਸਾਹ ਲੈਂਦਿਆਂ ਉਹ ਪ੍ਰਭੂ ਨੂੰ ਭੁੱਲਦੇ ਹੀ ਨਹੀਂ, ਵਿਸਾਰਦੇ ਨਹੀਂ। ਬਹਿੰਦਿਆਂ ਉੱਠਦਿਆਂ ਸਵੰਦਿਆਂ ਸੁਖ ਸੋਏ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਹਰ ਸਮੇਂ ਸੁੱਖ ਮਿਲਦਾ ਹੈ। ਨਾਨਕ ਨਾਮ ਸਲਾਹੀਐ ਮਨ ਤਨ ਸੀਤਲ ਹੋਏ। ਮਹਾਰਾਜ ਜੀ ਕਹਿੰਦੇ ਨਾਨਕ ਉਹਦੇ ਨਾਮ ਨੂੰ ਸਲਾਹਣਾ ਚਾਹੀਏ, ਉਹਦੇ ਨਾਮ ਨੂੰ ਮਹਾਰਾਜ ਜੀ ਕਹਿੰਦੇ ਗਾਉਂਦੇ ਰਹੀਏ। ਕਿਉਂ? ਮਨ ਤਨ ਸੀਤਲ ਹੋਏ। ਜਿਹੜੇ ਮਹਾਰਾਜ ਜੀ ਕਹਿੰਦੇ ਭਾਈ ਉਹਦੇ ਨਾਮ ਨੂੰ ਜਪਦੇ ਹਨ, ਉਹਦੀ ਸਿਫਤ ਗਾਉਂਦੇ ਹਨ, ਉਹਨਾਂ ਦਾ ਮਨ ਵੀ ਠੰਡਾ ਤੇ ਤਨ ਵੀ ਠੰਡਾ, ਉਹਨਾਂ ਦੇ ਅੰਦਰ ਸੀਤਲਤਾ ਹੀ ਆ ਜਾਂਦੀ ਹੈ। ਮਹੱਲਾ ਪੰਜਵਾਂ। ਲਾਲਚ ਅਟਿਆ ਨਿਤ ਫਿਰੈ, ਸਵਾਰਥ ਕਰੇ ਨਾ ਕੋਏ। ਮਹਾਰਾਜ ਜੀ ਅਗਲੇ ਸ਼ਬਦ ਵਿੱਚ ਫਿਰ ਬਚਨ ਕਰਦੇ ਨੇ, ਕਹਿੰਦੇ ਲਾਲਚ ਦਾ ਭਰਿਆ ਪਿਆ ਮਨੁੱਖ, ਨਿਤਾ ਪ੍ਰਤੀ ਆਮ ਮਨੁੱਖ। ਮਹਾਰਾਜ ਜੀ ਕਹਿੰਦੇ ਆਮ ਪ੍ਰਾਣੀ ਜਿਹੜਾ ਲਾਲਚ ਵਿੱਚ ਫਸਿਆ ਰਹਿੰਦਾ, ਲਾਲਚ ਅਟਿਆ ਨਿਤ ਫਿਰੈ, ਨਿਤ ਹੀ ਮਹਾਰਾਜ ਜੀ ਕਹਿੰਦੇ ਲਾਲਚ ਨਾਲ ਭਰਿਆ ਪਿਆ ਹੈ। ਸਵਾਰਥ ਦੇ ਮਹਾਰਾਜ ਜੀ ਕਹਿੰਦੇ ਬਿਨਾਂ ਕੋਈ ਕੰਮ ਹੀ ਨਹੀਂ ਕਰਦਾ। ਹਰ ਕੰਮ ਦੇ ਵਿੱਚ, ਹਰ ਚੀਜ਼ ਦੇ ਵਿੱਚ ਸਵਾਰਥ ਆਪਣਾ ਚਾਹੁੰਦਾ। ਚਾਹੁੰਦੇ ਆ ਨਾ ਆਪਾਂ ਹਰ ਚੀਜ਼ ਦੇ ਵਿੱਚ ਸਾਡਾ ਭਲਾ ਹੋਵੇ, ਹੋਰ ਭਾਵੇਂ ਡੁੱਬ ਜਾਣ। ਸਾਨੂੰ ਇਹ ਹੁੰਦਾ ਕਿ ਸਾਡਾ ਭਲਾ ਹੋ ਜਾਵੇ, ਦੂਜੇ ਦਾ ਕੋਈ ਨਹੀਂ, ਗੁਆਂਢੀ ਭਾਵੇਂ ਡੁੱਬ ਜਾਵੇ, ਦੋਸਤ ਮਿੱਤਰ ਭਾਵੇਂ ਡੁੱਬ ਜਾਵੇ, ਕੋਈ ਗੱਲ ਨਹੀਂ। ਤੇ ਮਹਾਰਾਜ ਜੀ ਕਹਿੰਦੇ ਮਨੁੱਖ ਜਿਹੜਾ ਲਾਲਚ ਦਾ ਡੁੱਬਿਆ ਹੋਇਆ, ਭਰਿਆ ਪਿਆ ਹੈ। ਤੇ ਬਚਨ ਕਰਦੇ ਹਨ, ਦੇਖੋ ਮਾ ਲਾਲਚ ਅਟਿਆ ਨਿਤ ਫਿਰੇ, ਸਵਾਰਥ ਕਰੇ ਨਾ ਕੋਏ। ਮਹਾਰਾਜ ਕਹਿੰਦੇ ਆਪਣੇ ਸਵਾਰਥ ਤੋਂ ਬਿਨਾਂ ਕਿਸੇ ਦਾ ਕੋਈ ਕੰਮ ਹੀ ਨਹੀਂ ਕਰਦੇ। ਅਸੀਂ ਕੰਮ ਕਰਦੇ ਹਾਂ, ਆਪਣਾ ਸਵਾਰਥ ਪਹਿਲੋਂ ਦੇਖਦੇ ਕਿ ਸਾਡਾ ਕੁਝ ਇਹਦੇ ਵਿੱਚ ਸੌਰ ਜਾਵੇ, ਸਾਡਾ ਕੰਮ ਕੋਈ ਸੌਰਦਾ ਤਾਂ ਹੀ ਅਸੀਂ ਦੂਜੇ ਦਾ ਕਰਦੇ ਹਾਂ। ਸਵਾਰਥ ਤੋਂ ਬਿਨਾਂ ਅਸੀਂ ਕੀ ਕਰਦੇ ਹਾਂ? ਸਵਾਰਥ ਤੋਂ ਬਿਨਾਂ ਕੁਝ ਕਰਦੇ ਹਾਂ? ਸਵਾਰਥ ਤੋਂ ਬਿਨਾਂ ਤਾਂ ਅਸੀਂ ਸੇਵਾ ਵੀ ਨਹੀਂ ਕਰ ਸਕਦੇ। ਸੇਵਾ ਵੀ ਆਪਣੇ ਸਵਾਰਥ ਕਰਕੇ ਅਸੀਂ ਝਾੜੂ ਫੜ ਲੈਂਦੇ ਹਾਂ, ਜਾਂ ਕਿਤੇ ਜਾ ਕੇ ਸੇਵਾ ਕਮਾਉਣ ਲੱਗ ਜਾਂਦੇ, ਨਾਲ ਹੀ ਨਾਲ ਸਵਾਰਥ ਮਹਾਰਾਜ ਦੇ ਚਰਨਾਂ ਵਿੱਚ ਰੱਖ ਦਿੰਦੇ ਹਾਂ, ਮਹਾਰਾਜ ਜੀ ਆਹ ਕੰਮ ਹੈ ਕਰ ਦਿਓ। ਤੇ ਭਾਈ ਲਹਿਣਾ ਜੀ ਨੇ ਸਵਾਰਥ ਥੋੜਾ ਰੱਖਿਆ ਸੀ ਕਿ ਮਹਾਰਾਜ ਜੀ ਆਹ ਕੰਮ ਕਰ ਦਿਓ। ਉਹਨਾਂ ਸਵਾਰਥ ਨਹੀਂ ਸੀ ਰੱਖਿਆ। ਗੁਰੂ ਅਮਰਦਾਸ ਜੀ ਆਏ, ਉਹਨਾਂ ਸਵਾਰਥ ਲੈ ਕੇ ਨਹੀਂ ਸੀ ਆਏ। ਉਹ ਬਜ਼ੁਰਗ ਸਨ, ਦੇਖੋ ਸੱਠ ਸਾਲ ਦੀ ਅਵਸਥਾ ਵਿੱਚ ਵੀ ਬਾਰਾਂ ਸਾਲ ਕੋਈ ਸੌਖੀ ਸੇਵਾ ਨਹੀਂ ਹੈ। ਬਾਰਾਂ ਦਿਨ ਨਹੀਂ ਅਸੀਂ ਲੰਘਾ ਸਕਦੇ, ਬਾਰਾਂ ਦਿਨ ਵੀ ਲੰਘਦੇ ਅਸੀਂ ਸਵਾਰਥ ਰੱਖ ਦਿੰਦੇ ਹਾਂ। ਪਹਿਲੇ ਦਿਨ ਹੀ ਆਣ ਕੇ ਕਹਿੰਦੇ ਆ ਮਹਾਰਾਜ ਜੀ ਪਹਿਲੋਂ ਆਹ ਕੰਮ ਹੈ, ਆਹ ਲਿਸਟ ਪਹਿਲੋਂ ਤੁਸੀਂ ਪੜ੍ਹੋ, ਫਿਰ ਅਸੀਂ ਸੇਵਾ ਕਰਾਂਗੇ। ਲਿਸਟ ਤਾਂ ਪਹਿਲਾਂ ਹੀ ਖੜੇ ਖੜਨ ਸਾਰ ਹੀ ਸਾਡੀ ਸਾਹਮਣੇ ਹੁੰਦੀ ਹੈ ਕਿ ਆਹ ਕਾਰਜ ਇੰਨੇ ਹਾਣੇ ਕਰ ਦੋ, ਸੇਵਾ ਜਿੰਨੀ ਮਰਜ਼ੀ ਕਰਾ ਲਓ। ਫਿਰ ਤਾਂ ਸਵਾਰਥ ਦੀ ਸੇਵਾ ਹੁੰਦੀ ਹੈ। ਸਵਾਰਥ ਆਪਣਾ ਪੂਰਾ ਕਰਨ ਵਾਸਤੇ ਅਸੀਂ ਲਾਲਚ ਕਰਕੇ ਵਾਧੂ ਸੇਵਾ ਕਰਦੇ ਹਾਂ। ਕਦੀ ਮਨ ਦੇ ਨਾਲ ਸਮਝੌਤਾ ਕਰਿਓ, ਮਨ ਦੇ ਨਾਲ ਵਿਚਾਰ ਕਰਿਓ ਕਿ ਸਵਾਰਥ ਤੋਂ ਬਿਨਾਂ ਵੀ ਸੇਵਾ ਕਰ ਲਈਏ, ਆਪਣੇ ਕੰਮਾਂ ਤੋਂ ਬਿਨਾਂ ਵੀ, ਉਹਦੇ ਮਨੋਰਥਾਂ ਤੋਂ ਬਿਨਾਂ ਵੀ ਉੱਭੀ ਸੇਵਾ ਕਮਾ ਲਈਏ, ਜਿਹਨੂੰ ਉੱਭੀ ਸੇਵਾ ਕਹਿੰਦੇ ਨੇ। ਗੁਰੂ ਅਮਰਦਾਸ ਨੇ ਕੀਤੀ, ਭਾਈ ਲਹਿਣਾ ਜੀ ਨੇ ਕੀਤੀ, ਤਾਂ ਹੀ ਬੇਟਿਆਂ ਨੂੰ ਛੱਡ ਕੇ ਗੁਰਤਾ ਗੱਦੀ ਪ੍ਰਾਪਤ ਹੋ ਗਈ।
ਤਾਂ ਹੀ ਕਹਿਤਾ ਕਿ ਸੇਵਾਦਾਰ ਗੁਰਤਾ ਗੱਦੀ ਲੈ ਗਏ, ਅਸੀਂ ਵਾਂਝੇ ਰਹਿ ਗਏ। ਮਹਾਰਾਜ ਨੇ ਪੁੱਤਰਾਂ ਨੇ ਕਿਹਾ। ਤੇ ਮਹਾਰਾਜ ਜੀ ਦੇ ਸਵਾਰਥ ਥੋੜਾ ਸੀ ਕੋਈ। ਭਾਈ ਜੇਠਾ ਜੀ ਆਏ, ਘੁੰਗਣੀਆਂ ਵੇਚਦੇ ਰਹੇ, ਸਵਾਰਥ ਰਹਿਤ ਸੇਵਾ ਕਰਦੇ ਰਹੇ। ਪੇਟ ਪਾਲਣ ਵਾਸਤੇ ਉਹ ਦੇਖੋ ਕੀਰਤ ਕਰਦੇ ਰਹੇ ਘੁੰਗਣੀਆਂ ਵੇਚ ਕੇ ਬਚਪਨ ਦੇ ਵਿੱਚ ਹੀ। ਤੇ ਸਾਰਾ ਦਿਨ ਦੇਖੋ ਜਲ ਢੋਣਾ, ਡੰਗਰਾਂ ਦੇ ਵਿੱਚ ਸੇਵਾ ਕਰਨੀ। ਹੁਣ ਤਾਂ ਜਲ ਮਸ਼ੀਨੀ ਯੁੱਗ ਹੈ, ਅਸੀਂ ਧਰਤੀ ਚੋਂ ਕੱਢੀ ਜਾਂਦੇ ਹਾਂ ਦਾਲ ਬਿਨਾਂ ਮਤਲਬ ਤੋਂ। ਉਦੋਂ ਲੋਕ ਦੇਖੋ ਸਹਿਜ ਨਾਲ ਜਲ ਭਰਦੇ ਸੀ, ਕਿੰਨੀ ਮਿਹਨਤ ਕਰਦੇ ਸੀ। ਉਦੋਂ ਪਤਾ ਵੀ ਸੀ ਕਿ ਜਲ ਦੀ ਕੀ ਕੀਮਤ ਹੈ, ਪਾਣੀ ਦੀ ਕੀ ਕੀਮਤ ਹੈ, ਕਿਉਂਕਿ ਮੋਢਿਆਂ ਤੇ ਭਾਰ ਚੁੱਕਣਾ ਪੈਂਦਾ ਸੀ। ਮੋਢਿਆਂ ਤੇ ਗਾਗਰਾਂ ਮਸ਼ਕਾਂ ਚੁੱਕ ਕੇ ਬੀਬੀਆਂ ਭੈਣਾਂ ਜਲ ਢੋਂਦੀਆਂ ਸੀ ਖੂਹਾਂ ਤੋਂ। ਕੋਈ ਐਵੇਂ ਨਹੀਂ ਸੀ ਜਲ ਹੁੰਦਾ, ਦਰਿਆਵਾਂ ਤੋਂ, ਨਦੀਆਂ ਤੋਂ ਬਣ ਉਦੋਂ ਸੁੱਚਾ ਜਲ ਸੀ, ਸੁੱਧ ਜਲ ਸੀ ਨਦੀਆਂ ਟੋਭਿਆਂ ਦਾ ਵੀ। ਹੁਣ ਤਾਂ ਗੰਦੇਲਾ ਕਰਤਾ ਸੀ ਹਰ ਨਾਲੀਆਂ ਦਾ, ਉਹਦਾ ਚਿੱਕੜ ਪਾਈ ਜਾਂਦੇ ਆ, ਮਾੜੇ ਪਦਾਰਥ ਸੁੱਟ ਰਹੇ ਆ ਜਲ ਦੇ ਵਿੱਚ। ਧਰਤੀ ਹੇਠਲਾ ਤੇ ਬਾਹਰਲਾ ਪਾਣੀ ਵੀ ਅਸੀਂ ਗੰਦਾ ਕਰ ਚੁੱਕੇ ਆ। ਪਰ ਉਹ ਸਮਾਂ ਐਸਾ ਨਹੀਂ ਸੀ, ਉਦੋਂ ਛੱਪੜਾਂ ਟੋਭਿਆਂ ਦਾ ਪਾਣੀ ਵੀ ਲੋਕ ਪੀ ਕੇ ਜੀਂਦੇ ਸੀ, ਉਹਨਾਂ 'ਚ ਵੀ ਜੀ ਗੰਦਗੀ ਨਹੀਂ ਸੀ ਹੁੰਦੀ। ਕੋਈ ਐਵੇਂ ਨਲਕੇ ਥੋੜਾ ਸੀ ਉਸ ਟਾਈਮ, ਕੋਈ ਖੂਹ ਹੁੰਦੇ ਸੀ ਵਿਰਲੇ ਵਿਰਲੇ। ਤੇ ਮਹਾਰਾਜ ਜੀ ਕਹਿੰਦੇ ਪਰ ਉਸ ਵੇਲੇ ਲੋਕ ਪਰਮੇਸ਼ਰ ਨੂੰ ਯਾਦ ਕਰਦੇ ਸੀ, ਮਨੋਰਥ ਰਹਿਤ ਸੇਵਾ ਕਮਾਉਂਦੇ ਸੀ। ਤੇ ਭਾਈ ਲਹਿਣਾ ਜੀ, ਭਾਈ ਜੇਠਾ ਜੀ, ਗੁਰੂ ਅਮਰਦਾਸ ਜੀ ਮਹਾਰਾਜ, ਜਿਨ੍ਹਾਂ ਨੂੰ ਅਮਰੂ ਥਾਵਾਂ ਕਿਹਾ ਲੋਕਾਂ ਨੇ, ਉਹਨਾਂ ਨੇ ਸਵਾਰਥਾਂ ਰਹਿਤ ਸੇਵਾ ਕੀਤੀ ਹੈ। ਮਹਾਰਾਜ ਜੀ ਕਹਿੰਦੇ ਲਿਸਟ ਨਾ ਕੱਢਿਆ ਕਰੋ ਜੇਬ ਚੋਂ, ਮਨ ਨੇ ਪਹਿਲਾਂ ਹੀ ਲਿਸਟ ਤਿਆਰ ਕੀਤੀ ਹੁੰਦੀ ਹੈ, ਸੇਵਾ ਬਾਅਦ ਚ ਕਰਦੇ ਆ, ਫਿਰ ਫਲ ਕਾਹਦਾ ਮਿਲਣਾ। ਭਾਈ ਆਦਮ ਨੇ ਸੇਵਾ ਕੀਤੀ, ਸੱਤਰ ਸਾਲ ਧੱਕੇ ਖਾਧੇ, ਮੜੀਆਂ ਮਸਾਣੀਆਂ ਪੂਜੀਆਂ, ਪੱਥਰ ਪੂਜੇ, ਪੀਰਾਂ ਦੀਆਂ ਜਗ੍ਹਾ ਬਣਾਈਆਂ ਘਰ ਦੇ ਵਿੱਚ, ਪਰ ਕਿਤੋਂ ਪੁੱਤਰ ਨਹੀਂ ਮਿਲਿਆ, ਦਾਤ ਨਹੀਂ ਮਿਲੀ, ਸਾਰਾ ਕੁਝ ਢਾਹ ਤਾ। ਗੁੱਸੇ ਦੇ ਚ ਆਣ ਕੇ ਉੱਚੀ ਉੱਚੀ ਰੋਏ, ਕਹਿੰਦੇ ਹੁਣ ਕਿਸੇ ਨੂੰ ਨਹੀਂ ਪੂਜਣਾ। ਘਰ ਜਿਹੜੀਆਂ ਮੜੀਆਂ ਨੂੰ ਪੂਜਿਆ, ਪੱਥਰਾਂ ਦੇ ਲਾ ਕੇ ਪੀਰ ਬਣਾਏ, ਉਹ ਪੀਰ ਵੀ ਢਾਹ ਤੇ, ਉਹ ਸਿੱਧਾਂ ਦੀਆਂ ਜਗ੍ਹਾ ਵੀ ਢਾਹਤੀਆਂ। ਪਿੰਡ ਦੇ ਲੋਕਾਂ ਨੇ ਕਿਹਾ ਕਿ ਇਹ ਤਾਂ ਪਾਗਲ ਹੋ ਗਿਆ, ਇਹ ਆਦਮ ਪਾਗਲ ਹੋ ਗਿਆ, ਇਹਦੀ ਮੱਤ ਭ੍ਰਿਸ਼ਟ ਹੋ ਗਈ ਹੈ, ਪੀਰਾਂ ਨੂੰ ਢਾਹਤਾ ਇਹਨੇ, ਪੀਰਾਂ ਦੀਆਂ ਸਿੱਧਾਂ ਦੀਆਂ ਜਗ੍ਹਾ ਢਾਹਤੀਆਂ, ਨੂੰ ਹੁਣ ਨਹੀਂ ਇਹ ਬਚਦਾ। ਘਰ-ਬਾਰ ਵੇਚਤਾ, ਜਾਇਦਾਦ ਵੇਚਤੀ ਤੇ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਨਿਵਾਸ ਕਰ ਲਿਆ। ਤੇ ਲੋਕੀ ਕਹਿੰਦੇ ਸੀ ਬਚਦਾ ਨਹੀਂ, ਹੁਣ ਭਾਈ ਆਦਮ ਦੀ ਰਸਨਾ ਤੇ ਉਹਦਾ ਵਾਸ ਹੋ ਗਿਆ। ਜੋ ਕੁਝ ਕਹਿੰਦਿਆਂ ਨੂੰ ਪੂਰਾ ਹੁੰਦਾ ਹੈ। ਉਸ ਵੇਲੇ ਆਵਾਜ਼ ਮਾਰੀ ਸੀ ਮਹਾਰਾਜ ਨੇ, ਕਹਿੰਦੇ ਭਾਈ ਆਦਮ ਜੀ ਆਓ, ਕੀ ਚਾਹੀਦਾ? ਦੁਨੀਆ ਦਾ ਕਿਹੜਾ ਸੁੱਖ ਚਾਹੀਦਾ, ਕਿਹੜਾ ਆਨੰਦ ਚਾਹੀਦੀ ਹੈ, ਕਿਹੜੀ ਦਾਤ ਚਾਹੀਦੀ ਹੈ? ਤਾਈ ਮਹਾਰਾਜ ਨੇ ਆਪਣਾ ਪੁੱਤਰ ਬਖਸ਼ਤਾ। ਪਾਤਸ਼ਾਹ ਜੀ ਕਹਿੰਦੇ ਤੇਰੇ ਕਰਮਾਂ ਦੀ ਲਿਖਤ, ਮੱਥੇ ਦੀ ਲਿਖਤ ਵਿੱਚ ਕੋਈ ਦਾਤ ਨਹੀਂ ਹੈ।
ਤੇਰੀ ਸੁਲਤਾਨ ਦੀ ਪ੍ਰਾਪਤੀ ਨਹੀਂ ਹੈ। ਸ਼ਰਮਿੰਦੇ ਹੋ ਕੇ ਆਪ ਤਾਂ ਕੁਝ ਮੰਗਿਆ ਨਹੀਂ, ਘਰ ਵਾਲੀ ਬੀਬੀ ਨੂੰ ਬੁਲਾਇਆ ਮਹਾਰਾਜ ਨੇ, ਕਹਿੰਦੇ ਪਤਨੀ ਨੂੰ ਨਾਲ ਲੈ ਕੇ ਆਇਓ ਭੈਣ ਜੀ ਨੂੰ। ਦੂਜੇ ਦਿਨ ਲੈ ਕੇ ਆਏ, ਕਹਿੰਦੇ ਮਹਾਰਾਜ ਜੀ ਸੱਤਰ ਸਾਲ ਦੀ ਉਮਰ ਹੁਣ ਕੀ ਮੰਗੀਏ, ਹੁਣ ਤਾਂ ਮੰਗਣ ਦੀ ਜਿਹੜੀ ਅੰਦਰ ਚਾਹ ਸੀ ਨਾ ਉਹ ਖਤਮ ਹੀ ਹੋ ਗਈ ਹੈ, ਫੁਰਨਿਆਂ ਦੀ ਚਾਹ ਖਤਮ ਹੋ ਗਈ ਹੈ, ਨਾਮ ਦੀ ਚਾਹ ਜਿਹੜੀ ਉਹ ਲੇਵ ਹੈ ਜਿਹੜੀ ਉਹ ਸ਼ੁਰੂ ਹੋ ਗਈ ਹੈ। ਹੁਣ ਤਾਂ ਮੰਗਣ ਦੀ ਲੋੜ ਹੀ ਨਹੀਂ ਮਹਾਰਾਜ ਜੀ। ਪਹਿਲੋਂ ਸਾਰੀ ਜ਼ਿੰਦਗੀ ਮੰਗਤੇ ਬਣ ਕੇ ਮੰਗਦੇ ਰਹੇ ਲੋਕਾਂ ਤੋਂ, ਦੁਨਿਆਵੀ ਲੋਕਾਂ ਦੇ ਹੱਥ ਟੱਟਦੇ ਰਹੇ, ਜਿਹੜੇ ਦੇ ਨਹੀਂ ਸੀ ਸਕਦੇ ਉਹਨਾਂ ਤੋਂ ਮੰਗਦੇ ਰਹੇ, ਪਰ ਹੁਣ ਅਸੀਂ ਮੰਗਣ ਦੀ ਚਾਹ ਹੀ ਨਹੀਂ ਰੱਖੀ। ਹੁਣ ਤਾਂ ਮਨ ਦੇ ਵਿੱਚ ਕੁਝ ਚੀਜ਼ ਚਾਹੀਦੀ ਨਹੀਂ, ਹੁਣ ਤਾਂ ਤੁਹਾਡਾ ਪ੍ਰੇਮ ਪਿਆਰ, ਤੁਹਾਡੇ ਦਰਸ਼ਨ ਚਾਹੀਦੇ ਹਨ। ਮਹਾਰਾਜ ਜੀ ਕਹਿੰਦੇ ਪਰ ਤੁਸੀਂ ਕੁਛ ਦਾਤ ਵਾਸਤੇ ਆਏ ਸੀ, ਤੁਹਾਡੇ ਮਨ ਦੇ ਵਿੱਚ ਚਾਅ ਸੀ, ਉਦੋਂ ਮਨੋਰਥ ਸੀ ਕੋਈ। ਤੇ ਫਿਰ ਮਾਨ ਜੀ ਨੇ ਦੱਸਿਆ, ਘਰ ਵਾਲਿਆਂ ਨੇ ਦੱਸਿਆ, ਭਾਈ ਆਦਮ ਦੀ ਪਤਨੀ ਨੇ, ਕਹਿੰਦੇ ਮਹਾਰਾਜ ਜੀ ਪੁੱਤਰ ਦੀ ਸੰਤਾਨ ਦੀ ਪ੍ਰਾਪਤੀ ਨਹੀਂ ਹੋਈ, ਇੰਨੀ ਜਾਇਦਾਦ ਸੀ, ਘਰ ਮਾਲ ਡੰਗਰ ਸੀ, ਫਸਲ ਬੰਨਾ ਸੀ, ਪਰ ਉਹਦਾ ਕੀ ਲਾਭ ਹੈ, ਕੀ ਫਾਇਦਾ ਜੇ ਘਰ ਵਿੱਚ ਸੰਤਾਨ ਹੀ ਨਾ ਹੋਏ। ਸਤਿਗੁਰੂ ਜੀ ਹੱਸ ਪਏ, ਕਹਿੰਦੇ ਭਾਈ ਬੀਬਾ ਤੇਰੇ ਮੱਥੇ ਦੀ ਲਿਖਤ ਖਾਲੀ ਪਈ ਹੈ, ਇਹਦੇ ਤੇ ਪੁੱਤਰ ਦੀ ਸੰਤਾਨ ਦੀ ਪ੍ਰਾਪਤੀ ਨਹੀਂ। ਦੇਖੋ ਮਹਾਰਾਜ ਜੀ ਬੈਠੇ ਬੈਠੇ ਲੇਖ ਪੜ੍ਹ ਸਕਦੇ ਹਨ, ਉਹ ਦੁਨੀਆ ਦੇ ਮਾਲਕ ਸਾਡੇ ਲੇਖ ਇੱਥੇ ਬੈਠੇ ਪੜ੍ਹ ਸਕਦੇ ਹਨ। ਸਾਨੂੰ ਵਹਿਮ ਹੈ ਕਿ ਉਹ ਦੇਖ ਨਹੀਂ ਸਕਦੇ, ਅਸੀਂ ਅੰਨੇ ਆ, ਗੁਰੂ ਤਾਂ ਸਮਰੱਥ ਹੈ, ਸਮਰੱਥ ਦੇਵ ਹੈ ਗੁਰੂ, ਹਰ ਦੀ ਲਿਖਤ ਪੜ੍ਹਦਾ ਉਹ। ਤੇ ਮਾ ਭਾਈ ਮਹਾਰਾਜ ਜੀ ਹੱਸ ਪਏ, ਕਹਿੰਦੇ ਬੀਬਾ ਜੀ ਪਰ ਤੇਰੇ ਮੱਥੇ ਦੀ ਲਿਖਤ ਤਾਂ ਖਾਲੀ ਹੈ, ਪਰ ਤੁਸੀਂ ਸੇਵਾ ਹੀ ਇੰਨਾ ਕੀਤੀ ਹੈ ਗੁਰੂ ਘਰ ਦੀ, ਅਸੀਂ ਪ੍ਰਸੰਨ ਹਾਂ ਤੁਹਾਡੇ ਤੋਂ, ਸਾਡੇ ਘਰ ਜਿਹੜਾ ਚੌਥਾ ਪੁੱਤਰ ਹੋਣਾ ਹੁਣ ਤੁਹਾਡੇ ਘਰ ਜਨਮ ਲਏਗਾ। ਉਸ ਵੇਲੇ ਮਹਾਰਾਜ ਨੇ ਬਚਨ ਕਰਤਾ ਸੀ, ਕਹਿੰਦੇ ਸਾਲ ਬਾਅਦ ਬੇਟਾ ਜਨਮ ਲਏਗਾ, ਉਹਦਾ ਨਾਂ ਭਾਈ ਭਗਤੂ ਰੱਖਣਾ, ਪਰ ਉਹਦੇ ਮੱਥ ਉਹਨੂੰ ਚੇਤਾ ਨਹੀਂ ਭੁੱਲਣਾ ਕਿ ਗੁਰੂ ਦੀ ਦਾਤ ਹੈ, ਇਹ ਸਮਝਣਾ ਕਿ ਗੁਰੂ ਦੀ ਬਖਸ਼ੀ ਹੋਈ ਦਾਤ ਹੈ। ਉਹਦੇ ਪੱਟ ਤੇ ਇੱਕ ਮੋਹਰ ਹੋਏਗੀ, ਉਹਦੇ ਪੱਟ ਤੇ ਮੋਹਰ ਦਾ ਨਿਸ਼ਾਨ ਹੋਏਗਾ, ਜਿੱਥੋਂ ਦ੍ਰਿੜ ਵਿਸ਼ਵਾਸ ਕਰ ਲੈਣਾ ਕਿ ਗੁਰੂ ਦੀ ਬਖਸ਼ੀ ਦਾਤ ਹੈ। ਤੇ ਉਸੇ ਤਰ੍ਹਾਂ ਹੀ ਹੋਇਆ ਸੀ, ਭਾਈ ਆਦਮ ਦੇ ਘਰ ਬੱਚੇ ਨੇ ਜਨਮ ਲਿਆ, ਬੀਬਾ ਜੀ ਦੇ ਘਰ ਸੁਪੁੱਤਰ ਹੋਇਆ। ਉਸ ਵੇਲੇ ਉਹਨਾਂ ਨੇ ਭਾਈ ਭਗਤੂ ਨਾਮ ਰੱਖਿਆ। ਭਗਤੂ ਦੀ ਅੰਸ਼ ਬੰਸ਼ ਬਹੁਤ ਜ਼ਿਆਦਾ ਵਧੀ। ਮਹਾਰਾਜ ਨੇ ਉਹਦੀ ਕਹਿੰਦੇ ਕਿ ਤੁਹਾਡੀ ਅੰਸ਼ ਬੰਸ਼ ਤੁਹਾਡੇ ਬੱਚੇ ਦੀ ਬਹੁਤ ਵਧੇਗੀ, ਭਾਈ ਭਗਤੂ ਜਿਹੜਾ ਭਗਤੀ ਵਾਲਾ ਹੋਵੇਗਾ, ਉਹਦਾ ਨਾਮ ਭਾਈ ਭਗਤੂ ਰੱਖਣਾ। ਉਸੇ ਤਰ੍ਹਾਂ ਹੀ ਬੀਬਾ ਜੀ ਨੇ ਭਾਈ ਆਦਮ ਜੀ ਨੇ ਭਾਈ ਭਗਤੂ ਨਾਮ ਰੱਖਿਆ ਸੀ ਸੁਪੁੱਤਰ ਦਾ। ਇਹ ਬਹੁਤ ਵੱਡਾ ਇਤਿਹਾਸ ਦੇ ਵਿੱਚ ਨਾਮ ਹੈ ਭਾਈ ਭਗਤੂ ਦਾ। ਤੇ ਮਹਾਰਾਜ ਜੀ ਇੱਥੇ ਵੀ ਦੇਖੋ, ਗੁਰੂ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਉਹਦੇ ਘਰ ਕੋਈ ਥੋੜ ਨਹੀਂ ਹੈ, ਲਾਲਚ ਰਹਿਤ ਸੇਵਾ ਕਮਾਈਏ, ਉਹ ਸਾਰਾ ਕੁਝ ਦੇਖਦਾ ਸੁਣਦਾ, ਉਹ ਸਾਡੀ ਸੁਰਤੀ ਨੂੰ ਪੜ੍ਹ ਲੈਂਦਾ।
ਲਾਲਚ ਹਟਿਆ, ਨਿਤ ਫਿਰੇ ਸਵਾਰਥ ਕਰੇ ਨਾ ਕੋਈ। ਮਹਾਰਾਜ ਜੀ ਕਹਿੰਦੇ ਸਵਾਰਥ ਤੋਂ ਬਿਨਾਂ ਅਸੀਂ ਕੀ ਕਰਦੇ ਹਾਂ? ਕੁਝ ਨਹੀਂ ਕਰਦੇ। ਆਪਣਾ ਸਵਾਰਥ ਦੀ ਪੰਡ ਨਾਲ ਲੈ ਕੇ ਫਿਰ ਦੂਜੇ ਦਾ ਕੰਮ ਕਰਦੇ ਆ। ਜਿਸ ਗੁਰ ਭੇਟੈ ਨਾਨਕਾ ਤਿਸ ਮਨ ਵਸਿਆ ਸੋਏ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਨੂੰ ਜਪਿਆ, ਉਹਨਾਂ ਨੂੰ ਧਿਆਇਆ, ਹੇ ਨਾਨਕਾ, ਉਹ ਗੁਰੂ ਨੂੰ ਸਮਰੱਥ ਨੂੰ ਜਿਨ੍ਹਾਂ ਨੇ ਭੇਟਿਆ, ਤਿਸ ਮਨ ਵਸਿਆ ਸੋਏ, ਉਹਨਾਂ ਦੇ ਮਨ ਵਿੱਚ ਉਹ ਵਸ ਗਿਆ। ਪੌੜੀ। ਸਭੇ ਵਸਤੂ ਕੌੜੀਆਂ ਸੱਚਾ ਨਾਉ ਮਿੱਠਾ। ਪੌੜੀ ਵਿੱਚ ਮਹਾਰਾਜ ਜੀ ਬਚਨ ਕਰਦੇ ਨੇ, ਕਹਿੰਦੇ ਉਹ ਸਭੇ ਵਸਤੂ ਕੌੜੀਆਂ, ਹਰੀ ਦਾ ਨਾਮ ਜਿਹੜਾ ਉਹ ਮਿੱਠਾ ਲੱਗਦਾ ਗੁਰਮੁਖਾਂ ਨੂੰ। ਸਾਨੂੰ ਤਾਂ ਜ਼ਹਿਰ ਮਿੱਠਾ ਲੱਗਦਾ, ਸੰਸਾਰੀ ਵਸਤੂਆਂ ਮਿੱਠੀਆਂ ਲੱਗਦੀਆਂ, ਨਿੰਦਿਆ ਈਰਖਾ ਮਿੱਠੀ ਲੱਗਦੀ ਹੈ, ਪਰ ਗੁਰਮੁਖਾਂ ਨੂੰ ਨਹੀਂ ਲੱਗਦੀ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਤਾਂ ਸੱਚਾ ਨਾਮ ਹੀ ਮਿੱਠਾ ਲੱਗਦਾ, ਉਹ ਸੱਚੇ ਨਾਮ ਨੂੰ ਹੀ ਚੱਖਦੇ ਹਨ। ਉਹ ਸਾਡੇ ਵਰਗੂ ਉਹਨਾਂ ਦੀ ਸੁਰਤੀ ਬਿਰਤੀ ਨਹੀਂ ਹੁੰਦੀ, ਉਹ ਨਾਮ ਨੂੰ ਹੀ ਮਿੱਠਾ ਕਰਕੇ ਛਕਦੇ ਹਨ। ਸਾਧ ਆਇਆ ਤਿਨ ਹਰ ਜਨਾ ਚੱਖ ਸਾਧੀ ਡਿਠਾ। ਤੇ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਬ੍ਰਹਮ ਦੇ ਨਾਮ ਵਿੱਚੋਂ ਹੀ ਆਨੰਦ ਹੁੰਦਾ। ਉਹਨਾਂ ਉਹੀ ਉਹੀ ਚੱਖਦੇ ਨੇ ਤਿਨ ਹਰ ਜਨਾ, ਹਰੀ ਦੇ ਜਨ ਸੇਵਕ ਉਹ ਨਾਮ ਰੂਪੀ ਭੋਜਨ ਨੂੰ ਮਨ ਨੂੰ ਛਕਾਉਣਾ ਕਰਦੇ ਹਨ, ਉਹ ਡਿੱਠ ਲੈਂਦੇ ਹਨ, ਉਹਦੇ ਦਰਸ਼ਨ ਕਰ ਲੈਂਦੇ ਹਨ। ਪਾਰ ਬ੍ਰਹਮ ਜਿਸ ਲਿਖਿਆ ਮਨ ਤਿਸੇ ਉਠਾ। ਪਰ ਮਹਾਰਾਜ ਜੀ ਕਹਿੰਦੇ ਪਾਰ ਬ੍ਰਹਮ ਜਿਹਨੂੰ ਲਿਖ ਦਿੰਦਾ ਜਿਹਦੀ ਮੱਥੇ ਦੀ ਲਿਖਤ ਤੇ, ਇਹਨਾਂ ਦੇ ਮਹਾਰਾਜ ਜੀ ਕਹਿੰਦੇ ਚੰਗੇ ਲੇਖ ਬ੍ਰਹਮ ਨੇ ਲਿਖੇ ਹਨ, ਮਨ ਤਿਸੇ ਉਠਾ। ਮਹਾਰਾਜ ਜੀ ਕਹਿੰਦੇ ਉਹਦੇ ਮਨ ਵਿੱਚ ਹੀ ਉਹਦਾ ਵਾਸ ਹੁੰਦਾ ਭਾਈ। ਇੱਕ ਨਿਰੰਜਨ ਰਬ ਰਿਹਾ ਉਹ ਦੂਆ ਕੁੱਠਾ। ਮਹਾਰਾਜ ਜੀ ਕਹਿੰਦੇ ਇੱਕੋ ਹੀ ਨਿਰੰਜਨ, ਹਰ ਜਗ੍ਹਾ ਤੇ ਉਹਦਾ ਵਾਸ ਹੈ। ਹਰੀ ਦਾ ਨਿਰੰਜਨ ਦਾ ਹਰ ਜਗ੍ਹਾ ਤੇ ਮਹਾਰਾਜ ਜੀ ਕਹਿੰਦੇ ਰੱਬ ਰਿਹਾ, ਉਹ ਦੂਜਾ ਕੁੱਠਾ। ਮਹਾਰਾਜ ਜੀ ਕਹਿੰਦੇ ਦੂਜਾ ਕੋਈ ਨਹੀਂ ਹੈ ਭਾਈ। ਹਰ ਨਾਨਕ ਮੰਗੇ ਜੋੜ ਕਰ ਪ੍ਰਭ ਦੇਵੇ ਤੁਠਾ। ਇਹ ਮਹਾਰਾਜ ਜੀ ਬੇਨਤੀ ਕਰਦੇ ਹਨ, ਨਾ ਹਰ ਨਾਨਕ ਮੈਂ ਨਾਨਕ ਮੰਗੇ ਜੋੜ ਕਰ। ਮਹਾਰਾਜ ਜੀ ਕਹਿੰਦੇ ਦੋਵੇਂ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਹਾਂ। ਹਰ ਨਾਨਕ ਮੰਗੇ ਜੋੜ ਕਰ, ਕਰ ਤੋਂ ਭਾਵ ਹੱਥ। ਮਹਾਰਾਜ ਜੀ ਕਹਿੰਦੇ ਦੋਵੇਂ ਹੱਥ ਜੋੜ ਕੇ ਮੈਂ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਦਾ, ਪਰਮ ਦੇਵੇ ਤੁਠਾ। ਮਹਾਰਾਜ ਜੀ ਕਹਿੰਦੇ ਤੁੱਠ ਕੇ ਮੈਨੂੰ ਨਾਮ ਦੀ ਦਾਤ, ਨਾਮ ਦੀ ਪੌਲ, ਨਾਮ ਦੀ ਦਾਤ ਬਖਸ਼ ਦੇਵੋ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਇੱਥੇ ਦੋ ਸ਼ਬਦ ਸ਼ਲੋਕ ਸੰਪੂਰਨ ਹੁੰਦੇ ਹਨ ਪਾਤਸ਼ਾਹ ਜੀ ਦੇ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਜੀ ਸੇਵਾ ਨਿਭਾਉਂਦੇ ਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸਮੱਤ ਬਖਸ਼ ਲੈਣ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।